ਬਾਲੀਵੁੱਡ ਅਦਾਕਾਰ ਰਣਵੀਰ ਸਿੰਘ ਕਾਫੀ ਮਸਕੂਲਰ ਤੇ ਫਿਟ ਨਜ਼ਰ ਆ ਰਹੇ ਨੇ। ਰਣਵੀਰ ਬਾਲੀਵੁੱਡ ਦੇ ਸਭ ਤੋਂ ਫਿਟ ਅਦਾਕਾਰਾਂ ਦੇ ਵਿੱਚੋਂ ਇੱਕ ਨੇ। ਪ੍ਰਸ਼ੰਸਕ ਉਸ ਦੇ ਸਿਕਸ ਪੈਕ ਐਬਸ ਤੇ ਟੋਨਡ ਬਾਡੀ ਤੋਂ ਪ੍ਰਭਾਵਿਤ ਨੇ। ਉਹ ਆਪਣੇ ਸਰੀਰ ਨੂੰ ਬਣਾਈ ਰੱਖਣ ਲਈ ਨਿਯਮਿਤ ਤੌਰ ਤੇ ਕਸਰਤ ਕਰਦੇ ਨੇ। ਰਣਵੀਰ ਵੀ ਫਿਟਨੈਸ ਦੇ ਲਈ ਪ੍ਰਸ਼ੰਸਕਾਂ ਨੂੰ ਪ੍ਰੇਰਿਤ ਕਰਨ ਲਈ ਸੋਸ਼ਲ ਮੀਡੀਆ ਤੇ ਪੋਸਟਾਂ ਸ਼ੇਅਰ ਕਰਦੇ ਰਹਿੰਦੇ ਨੇ। ਸੋ ਆਓ ਜਾਣਦੇ ਹਾਂ ਉਹਨਾਂ ਦੇ ਫਿਟਨੈਸ ਸੀਕ੍ਰੇਟਸ ਅਤੇ ਡਾਈਟ ਪਲਾਨ ਬਾਰੇ। ਕੀ ਹੈ ਰਣਵੀਰ ਦੀ ਫਿਟਨੈਸ ਦਾ ਰਾਜ਼? ਰਣਵੀਰ ਉਹਨਾਂ ਲੋਕਾਂ 'ਚ ਨੇ ਜੋ ਫਿਟਨੈਸ ਦੇ ਦੀਵਾਨੇ ਨੇ। ਫਿਟਨੈਸ ਦੇ ਮਾਮਲੇ ਦੇ ਵਿੱਚ ਉਹ ਕਿਸੇ ਤਰ੍ਹਾਂ ਦਾ ਸਮਝੌਤਾ ਕਰਨਾ ਪਸੰਦ ਨਹੀਂ ਕਰਦੇ। ਫਿਟ ਰਹਿਣ ਲਈ ਰਣਵੀਰ ਆਪਣੀ ਮਾਨਸਿਕ ਸਿਹਤ ਤੇ ਓਨਾ ਹੀ ਕੰਮ ਕਰਦੇ ਨੇ ਜਿੰਨਾ ਉਹ ਆਪਣੀ ਸਿਹਤ ਸਰੀਰ ਨੂੰ ਬਣਾਉਣ ਦੇ ਲਈ ਕੰਮ ਕਰਦੇ ਨੇ। ਮਾਨਸਿਕ ਸਿਹਤ ਨੂੰ ਬਣਾਈ ਰੱਖਣ ਦੇ ਲਈ ਉਹ ਹੱਸਣ ਦੇ ਨਾਲ-ਨਾਲ ਆਪਣੇ ਵਿਚਾਰਾਂ ਨੂੰ ਵੀ ਪੋਜ਼ਿਟਿਵ ਰੱਖਦੇ ਨੇ। ਆਪਣੀ ਬਾਡੀ ਸ਼ੇਪ ਨੂੰ ਬਰਕਰਾਰ ਰੱਖਣ ਲਈ ਰਣਵੀਰ ਜਿਮ ਜਾਂਦੇ ਨੇ ਤੇ ਘੰਟਿਆਂ ਬੱਧੀ ਪਸੀਨਾ ਵਹਾਉਂਦੇ ਨੇ। ਰਣਵੀਰ ਸਿੰਘ ਨੂੰ ਕਸਰਤ ਕਰਨਾ ਪਸੰਦ ਹੈ। ਖਾਸ ਤੌਰ ਤੇ ਉਹ ਹਾਈ ਇੰਟੈਂਸਿਟੀ ਵਰਕਆਊਟ ਕਰਨਾ ਪਸੰਦ ਕਰਦੇ ਨੇ। ਇਸ ਦੇ ਲਈ ਰਣਵੀਰ ਜਿਮ ਦੇ ਵਿੱਚ ਭਾਰੀ ਵਰਕਆਊਟ ਦੇ ਨਾਲ-ਨਾਲ weight lifting ਵੀ ਕਰਦੇ ਨੇ। ਉਹ ਨਿਯਮਿਤ ਤੌਰ ਤੇ ਕਸਰਤ ਕਰਨ ਲਈ ਜਿਮ ਜਾਂਦੇ ਨੇ, ਜਿਸ 'ਚ ਉਹ ਘੱਟੋ-ਘੱਟ 1 ਘੰਟੇ ਲਈ ਕਾਰਡੀਓ ਕਸਰਤ ਕਰਦੇ ਨੇ। ਆਪਣੀ ਕਸਰਤ 'ਚ ਉਹ 25 ਮਿੰਟ ਦੀ ਮੋਬਿਲਿਟੀ ਡਰਿਲ ਦੇ ਨਾਲ-ਨਾਲ ਪੁਲ-ਅਪਸ, ਪੁਸ਼-ਅਪ, ਸਕੁਐਟਸ, ਡੈਡਲਿਫਟ ਅਤੇ ਬਰਪੀ ਵਰਗੀਆਂ ਕਸਰਤਾਂ ਕਰਨਾ ਪਸੰਦ ਕਰਦੇ ਨੇ। ਰਣਵੀਰ ਖਾਣ ਪੀਣ ਦੇ ਵਿੱਚ ਅਨੁਸ਼ਾਸਨ ਦਾ ਪਾਲਣ ਕਰਦੇ ਨੇ। ਉਹ ਜੰਕ ਤੇ ਫਾਸਟ ਫੂਡ ਖਾਣ ਤੋਂ ਪਰਹੇਜ਼ ਹੀ ਕਰਦੇ ਨੇ। ਰਣਵੀਰ ਨਾਸ਼ਤੇ ਦੇ ਵਿੱਚ ਉਬਲੇ ਹੋਏ ਅੰਡੇ, ਫਲ ਤੇ ਓਟਸ ਹੀ ਖਾਂਦੇ ਨੇ ਔਰ ਨਾਲ ਹੀ ਦੁਪਹਿਰ ਦੇ ਖਾਣੇ ਦੇ ਵਿੱਚ ਸਾਧਾਰਨ ਭੋਜਨ ਦੇ ਵਿੱਚ ਚੌਲ, ਦਾਲਾਂ, ਹਰੀਆਂ ਸਬਜ਼ੀਆਂ ਤੇ ਰੋਟੀਆਂ ਖਾਂਦੇ ਨੇ। ਬਹੁਤ ਸਾਰੇ ਉਹ ਆਪਣੇ ਭੋਜਨ ਦੇ ਵਿੱਚ ਕਾਰਬੋਹਾਈਡਰੇਟ ਦੀ ਮਾਤਰਾ ਬਹੁਤ ਰੱਖਦੇ ਨੇ। ਉਹ ਆਪਣੇ ਭੋਜਨ ਦੇ ਵਿੱਚ ਕਾਰਬੋਹਾਈਡਰੇਟ ਦੀ ਮਾਤਰਾ ਬਹੁਤ ਹੀ ਘੱਟ ਰੱਖਦੇ ਨੇ। ਰਣਵੀਰ ਮਿੱਠੀਆਂ ਚੀਜ਼ਾਂ ਖਾਣ ਤੋਂ ਪੂਰੀ ਤਰ੍ਹਾਂ ਪਰਹੇਜ਼ ਕਰਦੇ ਨੇ। ਸੋ ਇਹ ਸੀ ਰਣਵੀਰ ਸਿੰਘ ਦਾ ਡਾਈਟ ਪਲਾਨ। ਸੋ ਇਸੇ ਕਰਕੇ ਬਣੇ ਨੇ ਸਿਕਸ ਪੈਕ ਤੇ ਲੋਕ ਉਹਨਾਂ ਨੂੰ ਕਰਦੇ ਨੇ ਪਸੰਦ।